ਸ਼੍ਰੀ ਅਮਰਨਾਥ ਲੰਗਰ ਕਮੇਟੀ ਦਾ ਇੱਕੀਵਾਂ ਸਾਲਾਨਾ ਭੰਡਾਰਾ ਅੱਜ ਸਮਾਪਤ ਹੋ ਗਿਆ ਹੈ। ਦੱਸ ਦਈਏ, ਇਸ ਭੰਡਾਰੇ ਦੇ ਵਿੱਚ ਸ਼੍ਰੀ ਅਮਰਨਾਥ ਲੰਗਰ ਕਮੇਟੀ ਦੇ ਵੱਲੋਂ ਪਠਾਨਕੋਟ ਦੇ ਸ਼ਹਿਰ ਵਾਸੀਆਂ ਨੂੰ ਦਿਲੋਂ ਧੰਨਵਾਦ ਕੀਤਾ ਗਿਆ। ਕਮੇਟੀ ਦੇ ਮੈਂਬਰਾਂ ਨੇ ਪਠਾਨਕੋਟ ਦੇ ਵਾਸੀਆਂ ਨੂੰ ਦਿਲੋਂ ਧੰਨਵਾਦ ਕੀਤਾ ਤੇ ਹਰ ਇੱਕ ਉਸ ਵਿਅਕਤੀ ਦਾ ਦਿਲੋਂ ਧੰਨਵਾਦ ਕੀਤਾ ਜਿਸ ਨੇ ਇਸ ਭੰਡਾਰੇ ਦੇ ਵਿੱਚ ਸ਼ਮੂਲੀਅਤ ਕੀਤੀ ਤੇ ਆਪਣਾ ਸਹਿਯੋਗ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਆਸ ਕਰਦੇ ਹਾਂ ਕਿ ਹਰ ਸਾਲ ਇਸੇ ਤਰ੍ਹਾਂ ਭੋਲੇ ਬਾਬਾ ਦੇ ਚਰਨਾਂ ਦੇ ਵਿੱਚ ਸ਼ਰਧਾ ਸੁਮਨ ਜਿਹੜੇ ਨੇ ਉਹ ਕਮੇਟੀ ਦੇ ਨਾਲ-ਨਾਲ ਸ਼ਹਿਰ ਵਾਸੀ ਅਰਪਿਤ ਕਰਦੇ ਰਹਿਣਗੇ ਤੇ ਲੋਕਾਂ ਦੇ ਵੱਲੋਂ ਮਿਲੇ ਹੋਏ ਸਹਿਯੋਗ ਦਾ ਦਿਲੋਂ ਧੰਨਵਾਦ ਕੀਤਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਅੱਜ ਸਮਾਜ ਸੇਵਾ ਅ, ਸਮਾਜ ਸੇਵੀ ਅਨੁਜ ਸ਼ਰਮਾ ਅਤੇ ਸ਼ਾਮ ਲਾਲ ਮਹਾਜਨ ਵੀ ਪਠਾਨਕੋਟ ਪਹੁੰਚੇ ਤੇ ਇਸ ਭੰਡਾਰੇ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ ਤੇ ਪੂਜਾ ਅਰਚਨਾ ਕਰਕੇ ਭੋਲੇਨਾਥ ਦਾ ਆਸ਼ੀਰਵਾਦ ਲਿਆ ਤੇ ਇਸ ਮੌਕੇ ਤੇ ਉਹਨਾਂ ਨੂੰ ਅ, ਸਵਰੂਪ ਜਿਹੜਾ ਹੈ ਸਰੋਪਾ ਪਹਿਨਾ ਕੇ, ਉਹਨਾਂ ਨੂੰ ਫੁੱਲਮਾਲਾ ਪਹਿਨਾ ਕੇ ਸਨਮਾਨਿਤ ਕੀਤਾ ਗਿਆ। ਤੇ ਜੇਕਰ ਅਸੀਂ ਗੱਲ ਕਰੀਏ ਇਸ ਭੰਡਾਰੇ ਦੀ ਤਾਂ ਪੂਰਾ ਤੀਹ ਦਿਨ ਜਿਹੜਾ ਹੈ ਭੰਡਾਰਾ ਹੈ ਉਹ ਚਲਾਇਆ ਗਿਆ ਹੈ। ਤੇ ਇਸ ਮੌਕੇ ਤੇ ਦੱਸ ਦਈਏ, ਕਮੇਟੀ ਮੈਂਬਰਾਂ ਨੇ ਆਸ ਕੀਤੀ ਹੈ ਕਿ ਅਗਲੇ ਸਾਲ ਨੂੰ ਜਿਹੜਾ ਹੈ ਸਮੱਸਿਆ ਜਿਹੜੀ ਇੱਥੇ ਦੇਖਣ ਨੂੰ ਮਿਲੀ ਹੈ, ਜਗ੍ਹਾ ਪ੍ਰੋਪਰ ਨਾ ਹੋਣ ਕਾਰਨ, ਪੂਰੀ ਤਰ੍ਹਾਂ ਦੇ ਨਾਲ ਨਾ ਹੋਣ ਕਾਰਨ ਇਹ ਭੰਡਾਰਾ ਜਿਹੜਾ ਹੈ ਉਹ ਸੈਲੀ ਰੋਡ ਵਿਖੇ ਤਿਆਰ ਕੀਤਾ ਜਾਂਦਾ ਸੀ ਤੇ ਫਿਰ ਰੇਲਵੇ ਸਪਲਾਈ ਕੀਤਾ ਜਾਂਦਾ ਸੀ। ਤੇ ਉਹਨਾਂ ਨੇ ਕਿਹਾ ਕਿ ਅਸੀਂ ਆਸ ਕਰਦੇ ਹਾਂ ਕਿ ਅਗਲੇ ਸਾਲ ਇਹ ਸਮੱਸਿਆ ਜਿਹੜੀ ਹੈ ਉਹ ਨਹੀਂ ਹੋਵੇਗੀ। ਤੇ ਇਸ ਮੌਕੇ ਤੇ ਤਮਾਮ ਅਮਰਨਾਥ ਲੰਗਰ ਕਮੇਟੀ ਦੇ ਮੈਂਬਰ ਜਿਹੜੇ ਨੇ ਉਹ ਮੌਜੂਦ ਸੀ।
ਹਰ ਹਰ ਮਹਾਦੇਵ। ਅੱਜ ਸ਼੍ਰੀ ਅਮਰਨਾਥ ਲੰਗਰ ਕਮੇਟੀ ਵੱਲੋਂ ਜਿਹੜਾ ਭੰਡਾਰਾ ਪੈਕਿੰਗ ਚੱਲ ਰਿਹਾ ਸੀ, ਸੈਲੀ ਰੋਡ ਤੇ ਬਣਦਾ ਸੀ ਔਰ ਚੱਕੀ ਬੈਂਕ ਔਰ ਰੇਲਵੇ ਸਟੇਸ਼ਨ ਪਠਾਨਕੋਟ ਦੇ ਵਿੱਚ ਵਿਤਰਿਤ ਕੀਤਾ ਜਾਂਦਾ ਸੀ। ਔਰ ਜਿਹੜੇ ਸਾਡੇ ਨਾਲ ਜੁੜੇ ਹੋਏ ਸੱਜਣ ਸਨ, ਚਾਹੇ ਉਹ ਛੱਤੀਸਗੜ੍ਹ ਤੋਂ ਸਨ, ਚਾਹੇ ਉਹ ਗੁਜਰਾਤ ਤੋਂ ਸਨ, ਚਾਹੇ ਉਹ ਮਹਾਰਾਸ਼ਟਰ ਸਨ, ਕਾਨਪੁਰ ਤੋਂ ਸਨ, ਯੂਪੀ ਤੋਂ ਸਨ, ਉਹ ਸਾਰੇ ਹੀ ਸਾਡੇ ਕੋਲ ਸੱਜਣ ਇੱਥੇ ਆਉਂਦੇ ਸਨ ਆਪਣੀਆਂ ਬੱਸਾਂ ਲੈ ਕੇ। ਅਸੀਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਯੋਗਦਾਨ ਦਿੱਤਾ। ਬਹੁਤ ਵਧੀਆ ਭੰਡਾਰਾ ਚੱਲਿਆ। ਅੱਜ ਭੰਡਾਰੇ ਦੀ ਕਲੋਜ਼ਿੰਗ ਆ। ਅੱਜ ਸਾਡੇ ਭੰਡਾਰੇ ਦੇ ਵਿੱਚ ਸਮਾਜ ਸੇਵਕ ਸ਼ਾਮ ਮਹਾਜਨ ਜੀ, ਅਨੁਜ ਸ਼ਰਮਾ ਜੀ ਜੁਗਿਆਲ ਵਾਲੇ ਪਹੁੰਚੇ ਨਾ, ਇਹਨਾਂ ਦਾ ਵੀ ਸਾਰਿਆਂ ਦਾ ਬੜਾ ਹੀ ਸਾਡੇ ਵਿੱਚ ਯੋਗਦਾਨ ਰਿਹਾ। ਅੱਜ ਭੰਡਾਰਾ ਲਗਾ ਕੇ ਭੋਲੇ ਬਾਬਾ ਨੂੰ ਭੋਗ ਲਵਾਇਆ ਔਰ ਅਸੀਂ ਆਸ ਕਰ ਰਹੇ ਹਾਂ ਵੀ ਜਿਨ੍ਹਾਂ ਨੇ ਸਾਨੂੰ ਯੋਗਦਾਨ ਦਿੱਤਾ, ਭੋਲੇ ਬਾਬਾ ਉਹਨਾਂ ਦਾ ਕੰਮ ਦੁੱਗਣਾ ਤੇ ਚੁਗਣੀ ਤਰੱਕੀ ਕਰੇ ਔਰ ਹਰ ਸਾਲ ਉਹ ਆਪਣਾ ਆਪਣਾ ਯੋਗਦਾਨ ਦਿੰਦੇ ਰਹਿਣ। ਜੈ ਬੋਲੇ ਕੀ, ਹਰ ਹਰ ਮਹਾਦੇਵ। ਆਏ ਹੋਏ ਸਾਰੇ ਹੀ ਸੱਜਣਾਂ ਦਾ ਧੰਨਵਾਦ ਕਰਦਾ ਔਰ ਜਿਹੜੇ ਸੱਜਣ ਨਹੀਂ ਆ ਸਕੇ, ਮੈਂ ਆਸ ਕਰਨਾ ਵੀ ਉਹ ਅਗਲੇ ਸਾਲ ਜ਼ਰੂਰ ਸਾਡਾ ਯੋਗਦਾਨ ਕਰਨਗੇ। ਹਰ ਹਰ ਮਹਾਦੇਵ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।